ਵਿਆਹ ਵਿੱਚ ਸ਼ਗਨ ਪਾਉਣ ਨੂੰ ਲੈ ਕੇ ਚੱਲੀਆਂ ਕੁਰਸੀਆਂ, ਵਿਆਹ ਵਾਲੇ ਮੁੰਡੇ ਤੇ ਵੀ ਜੜ ਦਿੱਤੇ 4-5 ਥੱਪੜ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਸ਼ਗਨ ਪਾਉਣ ਵੇਲੇ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ, ਪਰ ਹੁਣ ਸ਼ਗਨ ਪਾਉਣ ਨੂੰ ਲੈ ਕੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਵਿਆਹ ਵਿੱਚ ਲੜਾਈ ਹੋ ਰਹੀ ਏ ਅਤੇ ਇੱਕ ਦੂਜੇ ਉੱਪਰ ਕਿਵੇਂ ਕੁਰਸੀਆਂ ਚੱਲ ਰਹੀਆਂ ਨੇ। ਇਸ ਲੜਾਈ ਦਾ ਕਾਰਨ ਵੀ ਵਿਆਹ ਵਾਲੇ ਮੁੰਡਾ ਕੁੜੀ ਨੂੰ ਸ਼ਗਨ ਪਾਉਣ ਦਾ ਏ। ਦਰਅਸਲ ਬਰਾਤ ਵਿੱਚ ਆਇਆ ਇੱਕ ਵਿਅਕਤੀ ਕਾਫੀ ਦੇਰ ਤੋਂ ਸ਼ਗਨ ਪਾਉਣ ਲਈ ਲਾਈਨ ਵਿੱਚ ਖੜਾ ਸੀ, ਪਰ ਜਦੋਂ ਉਸ ਦੀ ਸ਼ਗਨ ਪਾਉਣ ਦੀ ਵਾਰੀ ਆਈ ਤਾਂ ਦੂਜੇ ਪਾਸਿਓਂ ਕਦੇ ਕੋਈ ਸ਼ਗਨ ਪਾਉਣ ਆ ਜਾਂਦਾ ਸੀ ਅਤੇ ਕਦੇ ਕੋਈ। ਇਹ ਦੇਖ ਕੇ ਵਿਅਕਤੀ ਕਹਿੰਦਾ ਕਿ ਅਸੀਂ ਕਿਹੜਾ ਤਮਾਸ਼ਾ ਦੇਖਣ ਆਏ ਆ, ਸਾਨੂੰ ਵੀ ਸ਼ਗਨ ਪਾ ਲੈਣ ਦਿਓ। ਜਿਸ ਤੋਂ ਬਾਅਦ ਕੁੜੀ ਵਾਲਿਆਂ ਵੱਲੋਂ ਇੱਕ ਨੌਜਵਾਨ ਉਸ ਨੂੰ ਗਾਲਾਂ ਕੱਢਣ ਲੱਗ ਜਾਂਦਾ ਏ। ਫਿਰ ਗੱਲ ਇੰਨੀ ਵੱਧ ਜਾਂਦੀ ਹੈ ਕਿ ਦੋਵਾਂ ਵਿੱਚ ਲੜਾਈ ਹੋਣ ਲੱਗ ਜਾਂਦੀ ਏ। ਲੜਾਈ ਹੁੰਦੀ ਦੇਖ ਜਦੋਂ ਵਿਆਹ ਵਾਲਾ ਮੁੰਡਾ ਉਹਨਾਂ ਨੂੰ ਛੁਡਾਉਣ ਲਈ ਜਾਂਦਾ ਹੈ ਤਾਂ ਵਿਆਹ ਵਾਲੇ ਮੁੰਡੇ ਦੇ ਵੀ 3-4 ਥੱਪੜ ਵਿੱਚੇ ਹੀ ਧਰੇ ਜਾਂਦੇ ਨੇ। ਫਿਰ ਤਾਂ ਦੇਖਦੇ ਹੀ ਦੇਖਦੇ ਵਿਆਹ ਜੰਗ ਦਾ ਮੈਦਾਨ ਬਣ ਗਿਆ। ਸੋ ਕਦੇ-ਕਦੇ ਛੋਟੀਆਂ-ਛੋਟੀਆਂ ਗੱਲਾਂ ਵੀ ਵੱਡੇ ਹੰਗਾਮੇ ਖੜੇ ਕਰ ਦਿੰਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।